ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਕੀਤੀ ਜਾਵੇ ਮਦਦ। ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ dera baba nanak ਦੀ। ਲਗਾਤਾਰ punjab ਦੇ ਵਿੱਚ ਹੜ੍ਹ ਆਏ ਹੋਏ ਨੇ, ਜਿਸ ਕਰਕੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ। ਵੱਖ-ਵੱਖ ਤਸਵੀਰਾਂ, ਅਜਿਹੀਆਂ ਤਸਵੀਰਾਂ ਜਿਸ ਨੂੰ ਦੇਖ ਕੇ ਖੁਦ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਇਸ ਤਰੀਕੇ ਦੇ ਜਿਹੜੇ ਹਾਲਾਤ ਨੇ ਇਸ ਵਕਤ punjab ਦੇ ਬਣੇ ਹੋਏ ਨੇ। ਲਗਾਤਾਰ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। dera baba nanak ਦੀਆਂ ਤਸਵੀਰਾਂ ਤੁਹਾਨੂੰ ਇਸ ਵਕਤ ਸਕਰੀਨ ਦੇ ਉੱਤੇ ਦਿਖਾ ਰਿਹਾ ਕਿ dera baba nanak ਦੇ ਵਿੱਚ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਹੋ ਚੁੱਕੇ ਨੇ ਕਿ ਇੱਥੇ ਚਾਰੇ ਪਾਸੇ ਪਾਣੀ ਹੀ ਪਾਣੀ ਜਿਹੜਾ ਕਿ ਨਜ਼ਰ ਆ ਰਿਹਾ। ਕਿਸ਼ਤੀਆਂ ਦੇ ਰਾਹੀਂ ਲੋਕਾਂ ਨੂੰ ਜਿਹੜਾ ਕਿ ਬਾਹਰ ਕੱਢਿਆ ਜਾ ਰਿਹਾ। ਦੂਜੇ ਪਾਸੇ dera baba nanak ਦੇ ਇਲਾਕਿਆਂ ਦੇ ਵਿੱਚ shromni akali dal ਪਾਰਟੀ ਦੇ ਜਿਹੜੇ ਪ੍ਰਧਾਨ ਨੇ sukhbir singh badal, ਉਹ ਵੀ ਪਹੁੰਚੇ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਕਿ ਸੁਣੀਆਂ ਗਈਆਂ। ਸਕਰੀਨ ਦੇ ਉੱਤੇ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਕਿ sukhbir singh badal ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੇ ਨੇ, ਲੋਕਾਂ ਦਾ ਹਾਲ ਚਾਲ ਜਾਣਿਆ ਜਾ ਰਿਹਾ ਹੈ। ਲਗਾਤਾਰ ਜਿਹੜੇ ਕਿ ਸਿਆਸਤ ਕਾਫੀ ਜਿਹੜੀ ਕਿ ਗਰਮਾਈ ਹੋਈ ਹੈ। shromni akali dal ਪਾਰਟੀ ਵੀ ਆਪ ਮੁਹਾਰੇ ਜਾ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜਾ ਰਿਹਾ, ਲੋਕਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ sukhbir singh badal ਦੇ ਵੱਲੋਂ ਕਿਸ਼ਤੀਆਂ ਵੀ ਜਿਹੜੇ ਕਿ ਮੁਹੱਈਆ ਕਰਵਾਈਆਂ ਗਈਆਂ ਤਾਂ ਕਿ ਲੋਕਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਜਾਵੇ ਤੇ ਨਾਲ ਹੀ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚੋਂ ਸਹੀ ਸਲਾਮਤ ਜਿਹੜਾ ਕਿ ਬਾਹਰ ਕੱਢ ਲਿਆ ਜਾਵੇ, ਜਿਹਦੇ ਚੱਲਦੇ ਕਿਸ਼ਤੀਆਂ ਜਿਹੜੀਆਂ ਕਿ ਬੀਤੇ ਦੋ ਦਿਨ ਪਹਿਲਾਂ ਜਿਹੜਾ ਕਿ sukhbir singh badal ਵੱਲੋਂ ਮੁਹੱਈਆ ਕਰਵਾਈਆਂ। ਦੂਜੇ ਪਾਸੇ ਖੁਦ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜਾ ਰਿਹਾ ਹੈ। dera baba nanak ਦੇ ਜਿਹੜੇ ਹਾਲਾਤ ਨੇ ਉਹ ਲਗਾਤਾਰ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ, ਜਿਹਦੇ ਚੱਲਦੇ ਇੱਥੇ dera baba nanak ਦੇ ਵਿੱਚ ਜਿਹੜੇ ਕਿ ਲੋਕਾਂ ਦੇ ਘਰ ਡੁੱਬ ਚੁੱਕੇ ਨੇ ਤੇ ਉੱਥੇ sukhbir singh badal ਦੇ ਵੱਲੋਂ dera baba nanak ਹਲਕੇ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਜਾ ਕੇ ਹਾਲ ਚਾਲ ਲੋਕਾਂ ਦਾ ਜਾਣਿਆ ਜਾ ਰਿਹਾ ਹੈ।
ਸਾਰੇ ਦਰਿਆ ਪੱਕੇ ਕਰ ਦਿੱਤੇ ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ ਹੁੰਦੇ ਡੈਮ।
ਸਾਡੇ ਸਾਡੇ ਪੰਦਰਾਂ ਵੀਹ ਘਰ ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ ਦੇ ਬਾਲਿਆਂ ਵਾਲੇ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲ ਦੇ ਗੁਜ਼ਾਰਾ ਕਰਦੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਉਸੇ ਦਾ ਚੰਡੀਗੜ੍ਹ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਸਾਹਿਬ ਆਉਂਦੇ ਵੇਖਦੇ, ਸਾਰਾ ਜਾਇਜ਼ਾ ਵੇਖ ਜਿਹੜੇ ਹਾਲਾਤ ਨੇ।
ਇਹਨਾਂ ਨੇ ਦੇਖਿਆ ਸਾਡੇ ਘਰ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ।
ਦੱਸਿਆ ਉਹਨਾਂ ਨੂੰ, ਦੱਸਿਆ।
ਜਗ੍ਹਾ ਜਗ੍ਹਾ ਤੇ ਬਾਕੀ ਸਰ ਕੋਈ ਗੱਲ ਨਹੀਂ, ਅਸੀਂ ਸਾਰਾ ਨਗਰ ਤੁਹਾਡੇ ਨਾਲ ਆ।
ਬਹਿ ਕੇ ਕਰਦੇ ਆ। ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ। ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਕਹਿੰਦੇ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕੱਢਤੀ, ਮੋਰਿਆਂ 'ਚ ਬੋਰੀਆਂ ਪਾਉਂਦੇ, ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚਿਆ।
ਨਹੀਂ, ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਰਾਤ ਬੋਰੀਆਂ ਲਾ ਲਾ ਮੋਰ।
ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਕੀਤੀ ਜਾਵੇ ਮਦਦ। ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ dera baba nanak ਦੀ। ਲਗਾਤਾਰ punjab ਦੇ ਵਿੱਚ ਹੜ੍ਹ ਆਏ ਹੋਏ ਨੇ, ਜਿਸ ਕਰਕੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ। ਵੱਖ-ਵੱਖ ਤਸਵੀਰਾਂ, ਅਜਿਹੀਆਂ ਤਸਵੀਰਾਂ ਜਿਸ ਨੂੰ ਦੇਖ ਕੇ ਖੁਦ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਇਸ ਤਰੀਕੇ ਦੇ ਜਿਹੜੇ ਹਾਲਾਤ ਨੇ ਇਸ ਵਕਤ punjab ਦੇ ਬਣੇ ਹੋਏ ਨੇ। ਲਗਾਤਾਰ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। dera baba nanak ਦੀਆਂ ਤਸਵੀਰਾਂ ਤੁਹਾਨੂੰ ਇਸ ਵਕਤ ਸਕਰੀਨ ਦੇ ਉੱਤੇ ਦਿਖਾ ਰਿਹਾ ਕਿ dera baba nanak ਦੇ ਵਿੱਚ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਹੋ ਚੁੱਕੇ ਨੇ ਕਿ ਇੱਥੇ ਚਾਰੇ ਪਾਸੇ ਪਾਣੀ ਹੀ ਪਾਣੀ ਜਿਹੜਾ ਕਿ ਨਜ਼ਰ ਆ ਰਿਹਾ। ਕਿਸ਼ਤੀਆਂ ਦੇ ਰਾਹੀਂ ਲੋਕਾਂ ਨੂੰ ਜਿਹੜਾ ਕਿ ਬਾਹਰ ਕੱਢਿਆ ਜਾ ਰਿਹਾ। ਦੂਜੇ ਪਾਸੇ dera baba nanak ਦੇ ਇਲਾਕਿਆਂ ਦੇ ਵਿੱਚ shromni akali dal ਪਾਰਟੀ ਦੇ ਜਿਹੜੇ ਪ੍ਰਧਾਨ ਨੇ sukhbir singh badal, ਉਹ ਵੀ ਪਹੁੰਚੇ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਕਿ ਸੁਣੀਆਂ ਗਈਆਂ। ਸਕਰੀਨ ਦੇ ਉੱਤੇ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਕਿ sukhbir singh badal ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੇ ਨੇ, ਲੋਕਾਂ ਦਾ ਹਾਲ ਚਾਲ ਜਾਣਿਆ ਜਾ ਰਿਹਾ ਹੈ। ਲਗਾਤਾਰ ਜਿਹੜੀ ਕਿ ਸਿਆਸਤ ਕਾਫੀ ਜਿਹੜੀ ਕਿ ਗਰਮਾਈ ਹੋਈ ਹੈ। shromni akali dal ਪਾਰਟੀ ਵੀ ਆਪ ਮੁਹਾਰੇ ਜਾ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜਾ ਰਿਹਾ, ਲੋਕਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ sukhbir singh badal ਦੇ ਵੱਲੋਂ ਕਿਸ਼ਤੀਆਂ ਵੀ ਜਿਹੜੇ ਕਿ ਮੁਹੱਈਆ ਕਰਵਾਈਆਂ ਤਾਂ ਕਿ ਲੋਕਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਜਾਵੇ ਤੇ ਨਾਲ ਹੀ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚੋਂ ਸਹੀ ਸਲਾਮਤ ਜਿਹੜਾ ਕਿ ਬਾਹਰ ਕੱਢ ਲਿਆ ਜਾਵੇ, ਜਿਹਦੇ ਚੱਲਦੇ ਕਿਸ਼ਤੀਆਂ ਜਿਹੜੀਆਂ ਕਿ ਬੀਤੇ ਦੋ ਦਿਨ ਪਹਿਲਾਂ ਜਿਹੜਾ ਕਿ sukhbir singh badal ਵੱਲੋਂ ਮੁਹੱਈਆ ਕਰਵਾਈਆਂ। ਦੂਜੇ ਪਾਸੇ ਖੁਦ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜਾ ਰਿਹਾ ਹੈ। dera baba nanak ਦੇ ਜਿਹੜੇ ਹਾਲਾਤ ਨੇ ਉਹ ਲਗਾਤਾਰ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ, ਜਿਹਦੇ ਚੱਲਦੇ ਇੱਥੇ dera baba nanak ਦੇ ਵਿੱਚ ਜਿਹੜੇ ਕਿ ਲੋਕਾਂ ਦੇ ਘਰ ਡੁੱਬ ਚੁੱਕੇ ਨੇ ਤੇ ਉੱਥੇ sukhbir singh badal ਦੇ ਵੱਲੋਂ dera baba nanak ਹਲਕੇ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਜਾ ਕੇ ਹਾਲ ਚਾਲ ਲੋਕਾਂ ਦਾ ਜਾਣਿਆ ਜਾ ਰਿਹਾ ਹੈ।
ਸਾਰੇ ਦਰਿਆ ਪੱਕੇ ਕਰ ਦਿੱਤੇ ਇਹਨਾਂ ਨੇ, ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ ਹੁੰਦੇ ਨਾ ਡੈਮ।
ਸਾਡੇ ਸਾਡੇ ਪੰਦਰਾਂ ਵੀਹ ਘਰ ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ ਦੇ ਬਾਲਿਆਂ ਵਾਲੇ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲ ਦੇ ਕੇ ਜਾ ਕਰਨਗੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਰੋਸੇ ਦਾ, ਚਰਨੋਂ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਸਾਹਿਬ ਆਉਂਦੇ ਨੇ ਸਾਰਾ ਜਾਇਜ਼ਾ ਲਏ ਜਿਹੜੇ ਹਾਲਾਤ
ਇਹਨੂੰ ਦੇਖਿਆ ਸਾਰਿਆਂ ਨੂੰ ਕਰ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ
ਚਲੋ ਚਲੋ ਮੈਂ ਅਸੀਂ ਕੋਈ ਬਹਿ ਕੇ ਕਰਦੇ ਹਾਂ ਗੱਲ।
ਦੱਸਿਆ ਉਹਨਾਂ ਨੂੰ, ਦੱਸਿਆ। ਬਾਕੀ ਸਰ ਕੋਈ ਗੱਲ ਨਹੀਂ, ਅਸੀਂ ਸਾਰਾ ਨਗਰ ਤੁਹਾਡੇ ਨਾਲ ਆ।
ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ, ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਕਹਿੰਦੇ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕੱਢਤੀ, ਮੋਰਿਆਂ 'ਚ ਬੋਰੀਆਂ ਪਾਉਂਦੇ, ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚਿਆ।
ਨਹੀਂ, ਬਹੁਤ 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 ਦੁੱਖ ਹੈ ਯਾਰ, ਮੈਂ ਤਾਂ।
ਰਾਤ ਬੋਰੀਆਂ ਲਾ ਲਾ ਮੋਰ।